ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰ ਲਿਆ ਮੋਟਰਸਾਈਕਲ ਸਟਾਰਟ ਤੇ ਅੱਜ ਅਸੀਂ ਜਾ ਰਹੇ ਹਾਂ ਗੁਰੂ ਘਰ ਧਮਤਾਨ ਸਾਹਿਬ, ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰੇ। ਤੇ ਇੱਥੋਂ ਕਿਸਾਨੀ Khanauri border ਕਿਸਾਨੀ ਮੋਰਚਾ ਲੱਗਾ ਹੈ ਤੇ ਆਹ ਧਮਤਾਨ ਸਾਹਿਬ ਦਾ ਬੋਰਡ ਲੱਗਾ ਹੈ। ਇਸ ਤੋਂ ਬਾਅਦ ਧਮਤਾਨ ਸਾਹਿਬ ਪਹੁੰਚਣ ਵਾਲੇ ਹਾਂ। ਇੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦਾ, ਇੱਥੋਂ ਜਦੋਂ ਦਿੱਲੀ ਜਾ ਰਹੇ ਸੀ ਤਾਂ ਇੱਥੇ ਰੁਕੇ ਸੀਗੇ ਤੇ ਇੱਥੇ ਕਈ ਮਹੀਨੇ ਬਤੀਤ ਕੀਤੇ ਸੀ। ਆਹ ਦਿਉੜੀ ਗੁਰੂ ਘਰ ਦੀ ਤੁਸੀਂ, ਤੇ ਇਹ ਸਾਹਮਣੇ ਗੁਰਦੁਆਰਾ ਹੈ ਤੇ ਨਾਲ ਹੀ ਇਹਦੇ ਸਾਈ ਪਰਲੀ ਸਾਈਡ ਸਰੋਵਰ ਹੈ। ਹੁਣ ਆਪਾਂ ਸਰੋਵਰ 'ਚ ਪੰਜ ਇਸ਼ਨਾਨਾ ਕਰਦੇ ਹਾਂ ਤੇ ਆਪਾਂ ਅੱਗੇ ਫਿਰ ਗੁਰਦੁਆਰੇ ਮੱਥਾ ਟੇਕਣ ਜਾਵਾਂਗੇ। ਇਹ ਸਾਹਮਣੇ ਸਰੋਵਰ ਹੈ ਤੇ ਇਹ 'ਚ ਮੱਛੀਆਂ ਸੀਗੀਆਂ, ਕਾਫੀ ਜ਼ਿਆਦਾ ਸੋਹਣੀਆਂ ਸੋਹਣੀਆਂ ਮੱਛੀਆਂ ਸੀਗੀਆਂ ਤੇ ਇਹਦੇ ਨਾਲ ਹੀ ਗੁਰਦੁਆਰਾ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਜਾਂਦੇ ਹਾਂ ਮੱਥਾ ਟੇਕਣ। ਇਹ ਸਾਹਮਣੇ ਗੁਰੂ ਦਾ ਪ੍ਰਸ਼ ਪ੍ਰਕਾਸ਼ ਕੀਤਾ ਹੋਇਆ ਸੀਗਾ ਤੇ ਆਪਾਂ ਮੱਥਾ ਟੇਕਿਆ ਤੇ ਹੁਣ ਆਪਾਂ ਜੋੜੇ ਪਾਏ ਤੇ ਨਾਲ ਹੀ ਹੁਣ ਆਪਾਂ ਚੱਲਦੇ ਹਾਂ ਲੰਗਰ ਵੱਲ ਨੂੰ। ਇੱਧਰ ਸੱਜੇ ਹੱਥ ਹੀ ਜੋੜਾ ਘਰ, ਤੁਸੀਂ ਉੱਥੇ ਵੀ ਜਮ੍ਹਾਂ ਕਰਵਾ ਸਕਦੇ ਹੋ। ਤੇ ਅੱਗੇ ਹੁਣ ਗੁਰੂ ਦੇ ਲੰਗਰ 'ਚ ਆਪਾਂ ਗਏ ਤੇ ਇੱਥੇ ਆਪਾਂ ਦਾਲ ਅਤੇ ਫੁਲਕਾ ਦਾ ਪ੍ਰਸ਼ਾਦਾ ਛਕਿਆ ਤੇ ਇਹ ਗੁਰੂ ਘਰ ਦਾ ਲੰਗਰ ਸੀਗਾ ਇੱਥੇ। ਬਾਕੀ ਇਹ ਦਿੱਲੀ ਤੋਂ ਆਉਣ ਵਾਲੀਆਂ ਤੇ ਜਾਣ ਵਾਲੀਆਂ ਗੱਡੀਆਂ ਦੀ ਸੂਚੀ, ਤੁਸੀਂ ਇਹਨਾਂ ਸਕਰੀਨਸ਼ੋਟ ਲੈ ਕੇ ਵੀ ਰੱਖ ਸਕਦੇ ਹੋ ਤੇ ਤੁਹਾਨੂੰ ਇਹ ਅੱਗੇ ਕੰਮ ਆ ਸਕਦਾ। ਤੇ ਇਸ ਤੋਂ ਬਾਅਦ ਆਪਾਂ ਰਵਾਨਾ ਹੁੰਦੇ ਹਾਂ ਵਾਪਸ ਘਰ ਨੂੰ ਤੇ ਰਸਤੇ 'ਚ ਸਾਨੂੰ Khanauri border ਪੈਂਦਾ ਸੀ ਤੇ Khanauri border 'ਤੇ ਮੋਰਚਾ ਦੇਖਣ ਚਲੇ ਗਏ। ਕਿਸਾਨ ਕਿਵੇਂ ਹਾਲੇ ਵੀ ਉੱਥੇ ਡਟੇ ਹੋਏ ਨੇ, ਲਗਭਗ ਢਾਈ ਮਹੀਨੇ ਹੋ ਚੱਲੇ ਨੇ ਤੇ ਕਿਸਾਨ ਹਾਲੇ ਤੱਕ ਉੱਥੇ ਡਟੇ ਹੋਏ ਨੇ ਤੇ ਬਟ ਕਿਸਾਨਾਂ ਸਰਕਾਰ ਵੱਲੋਂ ਕੋਈ ਹਾਲੇ ਇਸ 'ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਸਾਹਮਣੇ ਖਾਲਸਾ ਝੰਡੇ ਆਪਣੇ ਮਸ਼ਹੂਰ ਰਹੇ ਨੇ। ਪਰਲੀ ਸਾਈਡ ਹਰਿਆਣਾ ਪੁਲਿਸ ਤੇ ਸੀ ਆਰ ਪੀ ਐਫ ਦੀਆਂ ਦੇ ਜਵਾਨ ਖੜ੍ਹੇ ਹੋਏ ਨੇ ਤੇ ਇੱਧਰਲੀ ਸਾਈਡ ਆਪਣੇ ਸਟੇਜ ਵਗੈਰਾ 'ਤੇ ਆਪਣੇ ਬਜ਼ੁਰਗਾਂ ਨੇ ਆਪਣੇ ਤੰਬੂ ਲਾ ਰੱਖੇ ਨੇ, ਟਰੈਕਟਰ ਖੜ੍ਹੇ ਨੇ ਆਪਣੇ। ਚਲੋ ਦੇਖਦੇ ਹਾਂ ਆਪਣਾ ਅੱਗੇ ਕੀ ਬਣਦਾ ਤੇ ਪਰ ਡਟੇ ਖੜ੍ਹੇ ਨੇ ਆਪਣੇ ਕਿਸਾਨ। ਇਸ ਤੋਂ ਬਾਅਦ ਅਸੀਂ ਚਲੇ ਗਏ ਸੀ ਗਮਲੇ ਲੈਣ, ਗਮਲਾ ਲਏ ਤੇ ਗਮਲੇ ਲੈਣ ਤੋਂ ਬਾਅਦ ਅਸੀਂ ਚਲੇ ਗਏ ਸੀਗੇ Chadra ਲੈਣ ਤੇ ਚਾਦਰੇ ਕਾਫੀ ਤਰ੍ਹਾਂ ਦੇ ਪਏ ਸੀਗੇ ਤੇ ਮੈਂ ਉਹ ਵਾਲਾ ਲੈ ਲਿਆ Chadra ਤੇ ਆਪਾਂ ਹੁਣ Chadra ਲਾ ਕੇ ਦੇਖਾਂਗੇ ਕਿੱਦਾਂ ਦੇ ਲੱਗਾਂਗੇ। ਉਸ ਤੋਂ ਬਾਅਦ ਆਪਾਂ ਚਲੇ ਗਏ ਸੀ ਘਰ ਨੂੰ, ਰਵਾਨਾ ਹੋ ਗਏ ਤੇ ਸਾਡਾ ਅੱਜ ਦਾ ਜੋ ਵੀ ਜਰਨੀ ਰਹੀ, ਜੋ ਵੀ ਸਫ਼ਰ ਰਿਹਾ। ਮਿਲਦੇ ਹਾਂ ਆਪਾਂ ਕਿਸੇ ਹੋਰ ਵਲੋਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ thank you, ਧੰਨਵਾਦ ਜੀ ਤੁਹਾਡਾ।